ਘਟਨਾ ਸੁਣਾਉਂਦਾ, ਅਗਲ ਲਗਾਤਾਰ ਇਸ ਦੀ ਸੁਣਾਈ ਆ, ਤਾਂ ਸੁਣਾਉਣਾ ਕਿ ਤੁਹਾਡਾ ਜਿਹੜਾ ਇਸ ਪ੍ਰਤੀ ਜਿਹੜਾ ਵਿਸ਼ਵਾਸ, ਜਿਹੜਾ ਗੁਰੂ ਪ੍ਰਤੀ ਵਿਸ਼ਵਾਸ ਜਿਹੜਾ ਵੱਧ ਜਾਵੇ। ਸੰਗਰੂਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਉਹਨਾਂ ਦੇ ਘਰ ਦੇ ਵਿੱਚ ਸਮੁੱਚਾ ਪਰਿਵਾਰ ਜਿਹੜਾ ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ ਹੋਇਆ ਹੈ। ਉਹਨਾਂ ਦੇ ਘਰ ਵਿੱਚ ਇੱਕ ਗੁਰੂ ਦਾ ਸਿੱਖ, ਗੁਰੂ ਦਾ ਪ੍ਰੇਮੀ ਜਿਹੜਾ ਵਿਆਹਿਆ ਹੋਇਆ ਹੈ, ਜਿਸ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ। ਉਹ ਵੀਰ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਵੀ ਆਉਂਦਾ, ਮੱਥਾ ਟੇਕਦਾ ਤੇ ਬਾਬਾ ਜੀ ਦੇ ਨਾਲ, ਸੰਤ ਬਾਬਾ ਅਤਰ ਸਿੰਘ ਜੀ ਉਹਨਾਂ ਦੇ ਨਾਲ, ਕਾਰ ਸੇਵਾ ਵਾਲਿਆਂ ਦੇ ਨਾਲ ਸੇਵਾ ਵੀ ਕਰਦਾ ਹੈ। ਤੇ ਪਰਿਵਾਰ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਪਰਿਵਾਰ ਆ। ਤੇ ਉਸ ਦਾ ਨੌਜਵਾਨ ਗੱਭਰੂ ਜਿਹੜਾ ਗੁਰੂ ਦਾ ਪ੍ਰੇਮੀ ਆ, ਉਹ ਕਹਿੰਦਾ ਕਿ ਮੇਰਾ ਸਹੁਰਾ ਪਰਿਵਾਰ ਜਿਹੜਾ ਵਾ ਭਾਈ ਸਾਹਿਬ ਮੇਰਾ ਬਹੁਤ ਇੱਜ਼ਤ ਮਾਣ ਕਰਦਾ। ਕਹਿੰਦਾ ਕਿ ਇੱਕ ਦਿਨ ਮੈਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਗਿਆ। ਕਹਿੰਦਾ ਸਹੁਰੇ ਪਰਿਵਾਰ ਦੇ ਵਿੱਚ ਗਿਆ, ਭਾਈ ਸਾਹਿਬ ਕੀ ਘਟਨਾ ਵਾਪਰ ਗਈ। ਕਹਿੰਦਾ ਸ਼ਾਮ ਦਾ ਸਮਾਂ ਸੀ, ਪ੍ਰਸ਼ਾਦਾ ਪਾਣੀ ਛਕ ਲਿਆ। ਕਹਿੰਦਾ ਆ ਕੇ ਮੇਰਾ ਬ੍ਰਦਰ ਇਨ ਲਾਅ, ਜਿਹਨੂੰ ਆਮ ਭਾਸ਼ਾ ਦੇ ਵਿੱਚ ਕਹਿੰਦੇ ਨੇ ਸਾਲਾ ਸਾਹਿਬ, ਕਹਿੰਦਾ ਕਿ ਮੇਰੇ ਛੋਟੇ ਸਾਲਾ ਸਾਹਿਬ ਆਏ, ਉਹ ਆ ਕੇ ਕਹਿਣ ਲੱਗੇ ਕਿ ਭਾਜੀ ਤੁਸੀਂ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਕਰਦੇ ਜੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਜਾਂਦੇ ਜੇ, ਸੇਵਾ ਸਿਮਰਨ ਵੀ ਕਰਦੇ ਜੇ, ਸਾਡਾ ਵੀ ਕੋਈ ਹੱਲ ਕਰ ਦਿਓ। ਕਹਿੰਦਾ ਮੈਂ ਪੁੱਛਿਆ ਕੀ ਗੱਲ ਕੀ ਹੋਈ ਆ? ਕਹਿਣ ਲੱਗਾ ਆਪਣੀ ਬੱਚੀ ਜਿਹੜੀ ਆ 19 ਸਾਲ ਦੀ ਉਹਦੀ ਉਮਰ ਹੋ ਗਈ ਆ, ਪਰ ਉਹਦੇ ਵਿੱਚ ਕੋਈ ਬਾਬਾ ਆਉਂਦਾ ਏ। ਬੋਲੋ ਸਤਨਾਮ। ਕਹਿੰਦੀ ਕਿ ਉਹਦੇ ਵਿੱਚ ਕੋਈ ਨਾ ਬਾਬਾ ਆਉਂਦਾ ਏ। ਜਦੋਂ ਉਹਦੇ ਵਿੱਚ ਕੋਈ ਬਾਬਾ ਆਉਂਦਾ ਏ, ਕੋਈ ਚੀਜ਼ ਆਉਂਦੀ ਆ, ਉਹ ਸਾਰੇ ਪਰਿਵਾਰ ਦਾ ਭਰਥੜੂ ਪਾ ਦਿੰਦੀ ਆ। ਬੋਲੋ ਸਤਨਾਮ। ਕਹਿੰਦਾ ਸਾਰੇ ਪਰਿਵਾਰ ਨੂੰ ਭੜਥੂ ਪਾ ਕੇ ਰੱਖ ਦਿੰਦੀ ਆ, ਖਲਾਰਾ ਪਾ ਦਿੰਦੀ ਆ। ਕਹਿੰਦਾ ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਲੋਕਾਂ ਨੇ ਸਾਡਾ ਮਜ਼ਾਕ ਉਡਾਉਣਾ ਏ। ਕਹਿੰਦਾ ਤੇ ਹੁਣ ਤੇ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗਦਾ ਜਾਂਦਾ ਏ, ਗੁਆਂਢੀਆਂ ਨੂੰ ਵੀ ਪਤਾ ਲੱਗਦਾ ਏ, ਜਦੋਂ ਇਹਦੇ ਵਿੱਚ ਕੋਈ ਚੀਜ਼ ਆਉਂਦੀ ਆ ਨਾ, ਇਹ ਸਾਰੇ ਘਰ ਦੇ ਭਾਂਡੇ ਚਲਾ ਚਲਾ ਕੇ ਬਾਹਰ ਮਾਰਦੀ।
ਕਹਿੰਦਾ ਕਿ ਭਾਈ ਸਾਹਿਬ, ਮੈਂ ਵੀ ਜੋਸ਼ ਜੋਸ਼ ਦੇ ਵਿੱਚ ਕਹਿ ਦਿੱਤਾ, ਕੋਈ ਗੱਲ ਨਹੀਂ, ਅੱਜ ਮੈਂ ਇੱਥੇ ਹੀ ਆ, ਦੇਖ ਲੈਂਦੇ ਆ ਕਿਹੜੀ ਚੀਜ਼ ਆਉਂਦੀ ਆ। ਕਹਿੰਦਾ ਪਿੰਡਾਂ ਦਾ ਰਿਵਾਜ ਆ ਕਿ ਸ਼ਾਮ ਨੂੰ ਜਿਹੜਾ ਰਾਤ ਨੂੰ ਜਿਹੜਾ ਦੁੱਧ ਤਿਆਰ ਕਰ ਲੈਂਦੇ ਨੇ। ਕਹਿੰਦਾ ਅਸੀਂ ਦੁੱਧ ਛਕ ਕੇ ਤੇ ਮੇਰਾ ਬ੍ਰਦਰ ਇਨ ਲਾ ਪੁੱਛਣ ਲੱਗਾ ਕਿ ਭਾਜੀ ਤੁਸੀਂ ਕਿੱਥੇ ਪਵੋਗੇ, ਕਿੱਥੇ ਪਵੋਗੇ, ਚੁਬਾਰੇ ਦੇ ਉੱਤੇ ਪਵੋਗੇ ਜਾਂ ਵਿਹੜੇ ਦੇ ਵਿੱਚ ਪੈ ਜਾਵੋਗੇ? ਕਹਿਣ ਲੱਗਾ ਕਿ ਮੈਂ ਕਹਿ ਦਿੱਤਾ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਦਾ ਜਗ੍ਹਾ ਬਣਾਈ ਹੋਈ ਆ, ਉੱਥੇ ਲਾ ਕੇ ਮੇਰੀ ਦਰੀ ਵਿਛਾ ਦਵੋ, ਮੈਂ ਉੱਥੇ ਹੀ ਲਾ ਕੇ ਪੈ ਜਾਵਾਂਗਾ। ਕਹਿੰਦਾ ਮੈਂ ਲਾ ਕੇ ਹੀ ਪੈ ਜਾਵਾਂਗਾ। ਤੇ ਮੈਂ ਸਮੁੱਚੇ ਪਰਿਵਾਰ ਨੂੰ ਕਹਿ ਦਿੱਤਾ ਕਿ ਸਵੇਰੇ ਮੈਂ ਪ੍ਰਕਾਸ਼ ਵੀ ਕਰ ਦੇਵਾਂਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਭਾਈ ਸਾਹਿਬ, ਜਿੱਥੇ ਮਹਾਰਾਜ ਜੀ ਦਾ ਸੁੱਖ ਆਸਣ ਦਾ ਥਾਂ ਸੀ, ਮੈਂ ਉੱਥੇ ਜਾ ਕੇ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਕਰਕੇ ਮੈਂ ਲੰਮੇ ਪੈਣ ਹੀ ਲੱਗਾ ਸੀ। ਅੱਖਾਂ ਥੋੜੀਆਂ ਥੋੜੀਆਂ ਮੀਟੀਆਂ ਜਾ ਰਹੀਆਂ ਸਨ, ਨੀਂਦ ਆ ਰਹੀ ਸੀ। ਤੇ ਕਹਿਣ ਲੱਗਾ ਬਾਹਰ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਗਿਆ। ਬੋਲੋ ਸਤਨਾਮ। ਕਹਿੰਦਾ ਬਾਹਰ ਰੌਲਾ ਪੈਣਾ ਸ਼ੁਰੂ ਹੋ ਗਿਆ ਤੇ ਮੈਂ ਗੱਲਾਂ ਸੁਣਨ ਲੱਗ ਪਿਆ। ਉਹ ਸਾਰੇ ਉੱਚੀ ਉੱਚੀ ਕਹਿਣ ਲੱਗ ਪਏ ਸਨ ਕਿ ਫਲਾਨਾ ਬਾਬਾ ਇਹਦੇ ਵਿੱਚ ਫੇਰ ਆ ਗਿਆ। ਤੇ ਕਹਿਣ ਲੱਗਾ ਕਿ ਫਿਰ ਉਹ ਬੱਚੀ ਜਿਹੜੀ ਆ, ਕਹਿੰਦਾ ਕਿ ਉੱਚੀ ਉੱਚੀ ਰੌਲਾ ਪਾਉਣ ਲੱਗ ਪਈ, ਕਿਹੜਾ ਗੁਰੂ ਦਾ ਸਿੱਖ ਆ ਜਿਹੜਾ ਕਹਿੰਦਾ ਸੀ ਮੈਨੂੰ ਦੇਖਣਾ, ਬਾਹਰ ਕੱਢ ਉਹਨੂੰ, ਮੈਂ ਉਹਨੂੰ ਦੇਖਦੀ ਆਂ, ਜਾਨੋਂ ਮਾਰ ਦਵਾਂਗੀ, ਮੈਂ ਜਾਨੋਂ ਮਾਰ ਦਵਾਂਗਾ। ਕਹਿਣ ਲੱਗਾ ਜਦੋਂ ਏਦਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ, ਕਹਿੰਦਾ ਕਿ ਮੈਂ ਅੰਦਰ ਬੈਠਾ ਚੌਪਈ ਸਾਹਿਬ ਦਾ ਜਾਪ ਕਰਦਾ ਪਿਆ ਸਾਂ। ਕਹਿੰਦਾ ਕਿ ਚੌਪਈ ਸਾਹਿਬ ਦਾ ਜਾਪ ਕਰਦਾ ਪਿਆ ਸਾਂ ਤੇ ਜਦੋਂ ਉਸਨੇ ਆ ਕੇ ਜਿੱਥੇ ਮਹਾਰਾਜ ਜੀ ਦਾ ਸੁੱਖ ਆਸਣ ਦਾ ਕਮਰਾ ਬਣਾਇਆ ਸੀ, ਜਦੋਂ ਆ ਕੇ ਉਸਨੇ ਦਰਵਾਜ਼ੇ ਨੂੰ ਲੱਤ ਮਾਰੀ, ਕਹਿਣ ਲੱਗਾ ਭਾਈ ਸਾਹਿਬ ਪਤਾ ਨਹੀਂ ਕੀ ਮੇਰੇ ਵਿੱਚ ਜੋਸ਼ ਆਇਆ, ਮੈਂ ਚੌਪਈ ਸਾਹਿਬ ਦੀ ਬਾਣੀ ਦਾ ਜਾਪ ਕਰਦਾ ਪਿਆ ਸੀ, ਪਤਾ ਨਹੀਂ ਮੈਂ ਕਿਹੜੀ ਪੌੜੀ ਬੋਲਦਾ ਪਿਆ ਸੀ, ਮੇਰੇ ਵਿੱਚ ਇੰਨਾ ਜੋਸ਼ ਆਇਆ ਤੇ ਮੈਂ ਉਸ ਬੱਚੀ ਦੇ ਖਿੱਚ ਕੇ ਇੱਕ ਚਪੇੜ ਮਾਰ ਦਿੱਤੀ। ਕਹਿੰਦਾ ਤਿੰਨ ਚਾਰ ਬਾਜੀਆਂ ਉਲਟ ਬਾਜੀਆਂ ਲੱਗੀਆਂ ਤੇ ਫੜਾ ਕਰਦੀ ਜਾ ਕੇ ਡਿੱਗੀ, ਵਿਹੜੇ ਦੇ ਵਿੱਚ ਜਾ ਕੇ ਡਿੱਗੀ। ਤੇ ਕਹਿਣ ਲੱਗਾ ਤੇ ਮੈਂ ਉਹਨੂੰ ਵਾਲਾਂ ਤੋਂ ਫੜ ਲਿਆ, ਧੌਣ ਤੋਂ ਫੜ ਲਿਆ ਤੇ ਮੈਂ ਪੁੱਛਣ ਲੱਗਾ ਤੂੰ ਕੌਣ ਆ? ਤੇ ਉਹ ਕਹਿਣ ਲੱਗਾ ਮੈਂ ਫਲਾਨੀ ਥਾਂ ਤੇ ਇੱਕ ਬਾਬਾ ਪੀਰ ਆ, ਮੈਂ ਉਹ ਆ। ਤੇ ਉਹ ਕਹਿਣ ਲੱਗਾ ਮੈਂ ਪੁੱਛਣ ਲੱਗਾ ਤੇ ਇੱਕ ਇੱਕ ਬੰਨੇ ਕਹਿੰਦਾ ਭਾਈ ਸਾਹਿਬ ਮੈਂ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਾ ਸੀ। ਕਹਿੰਦਾ ਕਿ ਜਦੋਂ ਰੌਲਾ ਪਿਆ ਸੀ ਤੇ ਮੈਂ ਮਹਾਰਾਜ ਜੀ ਨੂੰ ਕਹਿ ਰਿਹਾ ਸੀ, ਮਹਾਰਾਜ ਤੁਹਾਡਾ ਭਰੋਸਾ ਰੱਖ ਕੇ ਮੈਂ ਤੇ ਪੰਗਾ ਹੀ ਲੈ ਲਿਆ, ਇਹ ਤੇ ਸੱਚਮੁੱਚ ਇਹਦੇ ਵਿੱਚ ਕੋਈ ਆ ਗਿਆ। ਕਹਿੰਦਾ ਭਾਈ ਸਾਹਿਬ ਮੈਂ ਅੰਦਰੋਂ ਡਰੀ ਵੀ ਜਾ ਰਿਹਾ ਕਿ ਮੈਂ ਤੇ ਪੰਗਾ ਲੈ ਕੇ ਛੇੜ ਬੈਠਾ ਹਾਂ। ਕਹਿੰਦਾ ਕਿ ਪਤਾ ਨਹੀਂ ਕੀ ਜੋਸ਼ ਆਇਆ, ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹੜੀ ਪਾਵਰ ਸ਼ਕਤੀ ਪਾ ਦਿੱਤੀ। ਕਹਿੰਦਾ ਕਿ ਜਦੋਂ ਉਹਨੇ ਕਿਹਾ ਮੈਂ ਫਲਾਨਾ ਪੀਰ ਆ, ਕਹਿੰਦਾ ਕਿ ਮੈਂ ਉਸ ਨੂੰ ਪੁੱਛਿਆ ਇਹ ਤਾਂ ਸਮੁੱਚਾ ਪਰਿਵਾਰ ਅੰਮ੍ਰਿਤਧਾਰੀ ਆ, ਅੰਮ੍ਰਿਤ ਛਕਿਆ ਹੋਇਆ ਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰੇਮੀ ਪਰਿਵਾਰ ਆ, ਤੂੰ ਇਹਨਾਂ ਦੇ ਘਰ ਵਿੱਚ ਕੀ ਕਰਦਾ ਪਿਆ? ਕਹਿੰਦਾ ਕਿ ਉਹਨਾਂ ਨੇ ਕਿਹਾ, ਉਹ ਪੀਰ ਕਹਿਣ ਲੱਗਾ ਕੋਈ ਸਿੱਖੀ ਪਰਿਵਾਰ ਨੀਗਾ, ਇਹ ਅੰਮ੍ਰਿਤਧਾਰੀ ਪਰਿਵਾਰ ਨੀਗਾ, ਇਹ ਤਾਂ ਪਖੰਡੀ ਪਰਿਵਾਰ ਆ। ਕਹਿੰਦਾ ਕਿੱਦਾਂ ਪਖੰਡੀ ਪਰਿਵਾਰ ਹੈ? ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਹੁੰਦਾ, ਜੇ ਉਹਨਾਂ ਦੇ ਬੱਚੇ ਹੁੰਦੇ ਤੇ ਮੈਂ ਇਹਨਾਂ ਦੇ ਘਰ ਦੇ ਵਿੱਚ ਨਹੀਂ ਆਉਣਾ ਸੀ। ਕਹਿੰਦਾ ਪੁੱਛ ਕੇ ਵੇਖੋ ਇਹਨਾਂ ਨੂੰ। ਕਹਿੰਦਾ ਨੇ ਅੰਮ੍ਰਿਤ ਛਕਿਆ ਹੋਇਆ ਏ, ਇਹ ਵੀਰਵਾਰ ਆ ਕੇ ਮੇਰੇ ਤੇ ਚਿਰਾਗ ਵੀ ਜਗਾਉਂਦੇ ਨੇ। ਕਹਿੰਦਾ ਇਹ ਬੱਚੀ ਜਿਸ ਦੇ ਸਰੀਰ ਦੇ ਵਿੱਚ ਮੈਂ ਵੜਿਆ ਏ, ਇਹ ਆ ਕੇ ਮੇਰਾ ਪ੍ਰਸ਼ਾਦ ਵੀ ਖਾਂਦੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗਾ ਕਿ ਪਰਿਵਾਰ ਤੇ ਬੜਾ ਗੁੱਸਾ ਆਇਆ। ਮੈਂ ਪਰਿਵਾਰ ਵੱਲ ਵੇਖਿਆ, ਕਹਿੰਦਾ ਕਿ ਮੇਰੇ ਦੋਨੇ ਸਾਲੇ ਜਿਹੜੇ ਆ, ਮੇਰਾ ਸਹੁਰਾ ਸਾਹਿਬ ਕਹਿੰਦਾ ਕਿ ਮੇਰੀ ਸੱਸ ਜਿਹੜੀ ਆ, ਇਹਨਾਂ ਸਾਰਿਆਂ ਨੇ ਧੌਣ ਜਿਹੜੀ ਥੱਲੇ ਸੁੱਟ ਲਈ। ਕਹਿਣ ਲੱਗਾ ਕਿ ਮੈਂ ਉਹਨਾਂ ਨੂੰ ਕਿਹਾ ਤੁਸੀਂ ਆਹ ਕੰਮ ਬਹੁਤ ਮਾੜਾ ਕੀਤਾ। ਕਹਿੰਦਾ ਕਿ ਮੈਂ ਉਹਨੂੰ ਕਹਿ ਦਿੱਤਾ ਕਿ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ ਬਣੇਗੀ, ਕੋਈ ਤੇਰੇ ਤੋਂ ਅੱਜ ਤੋਂ ਬਾਅਦ ਤੈਨੂੰ ਕੋਈ ਪੂਜੇਗਾ ਨਹੀਂ, ਤੂੰ ਆ ਪਰਿਵਾਰ ਛੱਡ ਕੇ ਚਲਾ ਜਾ। ਕਹਿੰਦਾ ਕਿ ਭਾਈ ਸਾਹਿਬ ਸਮੁੱਚੇ ਪਰਿਵਾਰ ਤੇ ਬੜਾ ਗੁੱਸਾ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਹ ਕੰਮ ਬਹੁਤ ਮਾੜਾ ਕੀਤਾ ਹੈ। ਇੱਕ ਬੰਨੇ ਤੁਸੀਂ ਸ੍ਰੀ ਸਾਹਿਬ ਪਾਏ ਹੋਏ ਆ, ਇੱਕ ਬੰਨੇ ਜਾ ਕੇ ਪੀਰਾਂ ਦੇ ਉੱਤੇ ਚਿਰਾਗ ਜਗਾਉਂਦੇ ਜੇ, ਪੀਰਾਂ ਦੇ ਉੱਤੇ ਜਾ ਕੇ ਪ੍ਰਸ਼ਾਦ ਖਾਂਦੇ ਜੇ। ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਇੱਕ ਸਿਧਾਂਤ ਬਖਸ਼ਿਸ਼ ਕੀਤਾ ਸੀ। ਉਹਨਾਂ ਨੇ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੀਰ ਦੂੰ ਮੈਂ ਸਾਰਾ, ਜਬ ਇਹ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਸੀ ਕਿ ਜਦੋਂ ਤੱਕ ਮੇਰਾ ਖਾਲਸਾ ਨਿਆਰਾ ਏ, ਪੂਰੀ ਮਰਿਆਦਾ ਦੇ ਵਿੱਚ ਆ, ਪੰਜ ਕਕਾਰ ਧਾਰਨ ਕੀਤੇ ਹੋਏ ਨੇ, ਸਵੇਰੇ ਉੱਠ ਕੇ ਨਿਤਨੇਮ ਕਰਦਾ ਏ, ਇੱਕ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਹੋਰ ਕਿਸੇ ਧਰਮ ਦੇ ਨੂੰ ਨਹੀਂ ਮੰਨਦਾ ਨਾ, ਉਹ ਮੇਰਾ ਸੱਚਾ ਪ੍ਰੇਮੀ ਆ, ਉਹ ਮੇਰਾ ਸੱਚਾ ਸਿੱਖ ਆ। ਤੇ ਜਿਹੜਾ ਮੈਨੂੰ ਛੱਡ ਕੇ ਥਾਂ ਥਾਂ ਤੇ ਜਾ ਕੇ ਮੜ੍ਹੀ ਦੇ ਉੱਤੇ ਮੱਥਾ ਟੇਕਦਾ ਏ, ਤੇ ਮੇਰੇ ਸਾਹਿਬ ਨੇ ਕਿਹਾ ਸੀ, ਫਿਰ ਮੈਂ ਇਹਨਾਂ ਦੀ ਬਾਂਹ ਨਹੀਂ ਫੜਦਾ, ਮੈਂ ਸਗੋਂ ਛੱਡ ਦਿੰਦਾ, ਜਾਂ ਜਿੱਥੇ ਧੱਕੇ ਖਾਣੇ ਖਾ। ਤੇ ਮੇਰੇ ਸਾਹਿਬ ਨੇ ਕਿਹਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਕਿਉਂਕਿ ਸਾਹਿਬ ਨੇ ਸਿਧਾਂਤ ਬਖਸ਼ ਕੀਤਾ ਹੈ, ਮੇਰਾ ਖਾਲਸਾ ਉਹੀ ਆ ਜਿਹੜਾ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਮੰਨਦਾ। ਆਪਾਂ ਰਹਿਤ ਮਰਿਆਦਾ ਪੜ੍ਹੀ ਦੀ ਨਾ, ਉਹਦੇ ਵਿੱਚ ਲਿਖਿਆ ਮਿਲਦਾ ਹੈ ਸਿੱਖ ਦੀ ਪਰਿਭਾਸ਼ਾ ਕਿ ਸਿੱਖ ਕਿੱਦਾਂ ਦਾ ਹੁੰਦਾ ਹੈ। ਤੇ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਮਿਲਦਾ ਹੈ, ਜੋ ਸਿੱਖ ਜਾਂ ਇਸਤਰੀ ਇੱਕ ਅਕਾਲ ਪੁਰਖ ਪਰਮਾਤਮਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਦੇ ਉੱਤੇ, ਅੰਮ੍ਰਿਤ ਦੇ ਉੱਤੇ ਨਿਸ਼ਠਾ ਰੱਖਦਾ ਏ ਤੇ ਕਿਸੇ ਹੋਰ ਧਰਮ ਨੂੰ ਨਹੀਂ ਮੰਨਦਾਗਾ, ਉਹ ਮੇਰਾ ਸਿੱਖ ਆ। ਤੇ ਸਾਹਿਬ ਨੇ ਕਿਹਾ, ਸਿੱਖ ਦੀ ਰਹਿਣੀ ਜਿਹੜੀ ਆ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਸ਼ਖਸੀ ਰਹਿਣੀ, ਇੱਕ ਪੰਥਕ ਰਹਿਣੀ। ਸ਼ਖਸਿਕ ਰਹਿਣੀ ਦੇ ਵਿੱਚ ਆਉਂਦਾ ਕਿ ਸਿੱਖ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਰਹਿਤ ਮਰਿਆਦਾ ਅਨੁਸਾਰ ਜਿਹੜੀਆਂ ਤਿੰਨ ਬਾਣੀ, ਪੰਜ ਬਾਣੀਆਂ ਨੇ, ਉਹਨਾਂ ਦੇ ਜਾਪ ਕਰਦਾ ਹੈ। ਪਹਿਲੀ ਬਾਣੀ ਕਿਹੜੀ ਆ? ਜਪਜੀ ਸਾਹਿਬ, ਫਿਰ ਜਾਪ ਸਾਹਿਬ, ਸਵਈਏ, ਸੋਦਰ, ਸ਼ਾਮ ਦੀ ਬਾਣੀ ਸੋਦਰ, ਤੇ ਰਾਤ ਨੂੰ ਸੌਣ ਲੱਗੇ ਸੋਹਿਲਾ ਸਾਹਿਬ। ਇਹ ਰਹਿਤ ਮਰਿਆਦਾ ਅਨੁਸਾਰ ਸਾਡੀਆਂ ਪੰਜ ਬਾਣੀਆਂ ਨੇ। ਤੇ ਅੰਮ੍ਰਿਤ ਛਕਣ ਲੱਗੇ ਸਾਨੂੰ ਜਿਹੜੀਆਂ ਪੰਜ ਬਾਣੀਆਂ ਦਾ ਜਾਪ ਹੁੰਦਾ ਏ, ਅੰਮ੍ਰਿਤ ਤਿਆਰ ਕਰਨ ਲੱਗੇ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਤਉ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਇਹ ਸਾਡੀਆਂ ਅੰਮ੍ਰਿਤ ਛਕਾਉਣ ਦੀਆਂ ਬਾਣੀਆਂ ਨੇ, ਜਿਹੜੀਆਂ ਸਿੱਖ ਨੇ ਰੋਜ਼ਾਨਾ ਜਿਹੜੀਆਂ ਪੜ੍ਹਦੀਆਂ ਨੇ। ਪਰ ਅੱਜ ਅਸੀਂ ਬਾਣੀ ਦੇ ਨਾਲ ਟੁੱਟਦੇ ਜਾ ਰਹੇ ਹਾਂ, ਗੁਰੂ ਦੇ ਨਾਲ ਟੁੱਟਦੇ ਜਾ ਰਹੇ ਹਾਂ। ਸਾਡਾ ਵਿਸ਼ਵਾਸ ਬੜਾ ਕੱਚਾ ਹੋ ਗਿਆ। ਅੱਜ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਅਰਦਾਸ ਕਰਦੇ ਹਾਂ, ਜੇ ਕਦੇ ਅਰਦਾਸ ਸਾਡੀ ਪ੍ਰਵਾਨ ਨਾ ਹੋਵੇ, ਫਿਰ ਅਸੀਂ ਇਹੋ ਜਿਹਾ ਕੋਈ ਥਾਂ ਨਹੀਂਗਾ ਜਿੱਥੇ ਜਾ ਕੇ ਅਸੀਂ ਨੱਕ ਨਾ ਰਗੜਿਆ ਹੋਵੇ, ਮੱਥਾ ਨਾ ਟੇਕਿਆ ਹੋਵੇ। ਅੱਜ ਸਾਨੂੰ ਜ਼ਬਾਨ ਦਾ ਰਸ ਚਾਹੀਦਾ ਹੈ, ਭਾਵੇਂ ਜਾ ਕੇ ਕਬਰ ਦੇ ਉੱਤੇ ਮੱਥਾ ਟਿਕਾ ਲਓ, ਭਾਵੇਂ ਇੱਟਾਂ ਤੇ ਮੱਥਾ ਟਿਕਾ ਲਓ, ਸਾਨੂੰ ਜ਼ਬਾਨ ਦਾ ਰਸ ਚਾਹੀਦਾ। ਸਾਨੂੰ ਪੂੜੀਆਂ ਛੋਲੇ ਮਿਲਣੇ ਚਾਹੀਦੇ ਨੇ, ਮੱਥਾ ਜਿੱਥੇ ਮਰਜ਼ੀ ਟਿਕਾਈ ਜਾਓ। ਸਾਡੇ ਅੱਜ ਸਿੱਖ ਕੌਮ ਦੇ ਇਹ ਹਾਲਾਤ ਬਣੇ ਪਏ ਨੇ।
ਤੇ ਮੇਰੇ ਸਾਹਿਬ ਨੇ ਕਿਹਾ ਸੀ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ। ਪਰ ਅੱਜ ਸਾਡੇ ਹਾਲਾਤ ਬੜੇ ਮਾੜੇ ਹੋਏ ਪਏ ਨੇ। ਉਹ ਕਹਿਣ ਲੱਗਾ, ਭਾਈ ਸਾਹਿਬ, ਪਰਿਵਾਰ ਤੇ ਤੇ ਬੜਾ ਗੁੱਸਾ ਆਇਆ ਤੇ ਪਰਿਵਾਰ ਜਿਹੜਾ ਹੱਥ ਜੋੜ ਕੇ ਕਹਿਣ ਲੱਗਾ ਕਿ ਭਾਈਆ, ਸਾਡੇ ਤੋਂ ਗਲਤੀ ਹੋ ਗਈ ਆ, ਪ੍ਰਾਹੁਣਾ ਸਾਹਿਬ, ਸਾਡੇ ਤੋਂ ਗਲਤੀ ਹੋ ਗਈ ਆ, ਹੁਣ ਜੋ ਤੁਸੀਂ ਕਹੋਗੇ ਅਸੀਂ ਉਹੀ ਕਰਾਂਗੇ। ਕਹਿਣ ਲੱਗਾ ਕਿ ਮੈਂ ਸਮੁੱਚੇ ਪਰਿਵਾਰ ਨੂੰ ਕਿਹਾ ਕੇਸੀ ਇਸ਼ਨਾਨ ਕਰੋ। ਕਹਿੰਦਾ ਕਿ ਸਮੁੱਚੇ ਪਰਿਵਾਰ ਨੂੰ ਕੇਸੀ ਇਸ਼ਨਾਨ ਕਰਵਾਇਆ। ਕਹਿੰਦਾ, ਭਾਈ ਸਾਹਿਬ, ਮੈਂ ਗੱਡੀ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਲੈ ਗਿਆ। ਕਹਿੰਦਾ ਅਨੰਦਪੁਰ ਸਾਹਿਬ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਅੰਮ੍ਰਿਤ ਛਕਿਆ ਸਮੁੱਚੇ ਪਰਿਵਾਰ ਨੇ, ਦੇਗ ਕਰਵਾਈ ਤੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਤੋਂ ਦੇ ਕੋਲੋਂ ਮਾਫੀ ਮੰਗੀ। ਕਹਿਣ ਤੋਂ ਭਾਵ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਅਸੀਂ ਹੋਰ ਕਿਸੇ ਨੂੰ ਨਹੀਂ ਪੂਜਣਾਗਾ। ਹਰ ਏਕ ਸਿਮਰ, ਹਰ ਏਕ ਸਿਮਰ, ਏਕ ਸਿਮਰ ਪਿਆਰੇ, ਕਲ ਕਲੇਸ਼ ਇੱਕੋ ਬਸ ਸਾਰੇ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ ਜੇ ਅਸੀਂ ਇੱਕ ਅਕਾਲ ਪੁਰਖ ਪਰਮਾਤਮਾ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰੱਖਾਂਗੇ, ਇਹਨਾਂ ਦੀ ਬਾਣੀ ਤੇ ਵਿਸ਼ਵਾਸ ਰੱਖਾਂਗੇ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਅੰਮ੍ਰਿਤ ਉੱਤੇ ਨਿਸ਼ਠਾ ਰੱਖਾਂਗੇ। ਜਿਨ੍ਹਾਂ ਦਾ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਵੱਧ ਜਾਂਦਾ ਏ ਤੇ ਫਿਰ ਅਸੀਂ ਸ਼ਰਧਾ ਭਾਵਨਾ ਦੇ ਨਾਲ ਆ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਜੋ ਕੁਝ ਮੰਗਾਂਗੇ ਸਾਨੂੰ ਉਹ ਪ੍ਰਾਪਤ ਹੋਵੇਗਾ। ਮੇਰੇ ਸਾਹਿਬ ਨੇ gurbani ਦੇ ਵਿੱਚ ਲਿਖ ਦਿੱਤਾ, ਜੋ ਮੰਗੋ ਸੋਈ ਸੋਈ ਪਾਉ, ਆਪਣੇ ਖਸਮ ਭਰੋਸਾ। ਸਾਡਾ ਭਰੋਸਾ, ਸਾਡਾ ਵਿਸ਼ਵਾਸ ਗੁਰੂ ਦੇ ਉੱਤੇ ਹੋਣਾ ਚਾਹੀਦਾ, ਕਿਉਂਕਿ ਮੇਰਾ ਗੁਰੂ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹੜਾ ਮੈਨੂੰ ਵੀ ਰਿਜ਼ਕ ਦੇ ਰਿਹਾ ਤੇ ਤੁਹਾਨੂੰ ਬੈਠਿਆਂ ਨੂੰ ਸਾਰਿਆਂ ਨੂੰ ਰਿਜ਼ਕ ਦੇ ਰਿਹਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਉਹ ਅਕਾਲ ਪੁਰਖ ਪਰਮਾਤਮਾ ਬਹੁਤ ਵੱਡਾ, ਜਿਹੜਾ ਸਾਰਿਆਂ ਨੂੰ ਰਿਜ਼ਕ ਦੇ ਰਿਹਾ, ਸਾਰਿਆਂ ਨੂੰ ਦਾਤਾ ਦੇ ਰਿਹਾ ਤੇ ਕਦੇ ਵੀ ਦਾਤਾ ਦੇਣ ਲੱਗੇ ਥੱਕਦਾ ਨਹੀਂਗਾ। ਅੱਜ ਮਨੁੱਖ ਜਿਹੜਾ ਹੈ ਦਾਤਾ ਲੈ ਲੈ ਕੇ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਨੂੰ ਭੁੱਲਦਾ ਜਾ ਰਿਹਾ ਹੈ, ਪਰ ਉਹ ਅਕਾਲ ਪੁਰਖ ਪਰਮਾਤਮਾ ਆਪਣੇ ਬੱਚਿਆਂ ਨੂੰ ਕਦੇ ਨਹੀਂ ਭੁੱਲਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਜਿਹੜਾ ਗੁਰੂ ਦੇ ਉੱਤੇ ਵਿਸ਼ਵਾਸ ਭਰੋਸਾ ਹੋਣਾ ਚਾਹੀਦਾ। ਯਤਨ ਕਰਿਆ ਕਰੋ, ਅਸੀਂ ਜਿੱਥੇ ਆਪ ਗੁਰਬਾਣੀ ਦੇ ਨਾਲ ਜੁੜਨਾ ਹੈ, ਉੱਥੇ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ, ਕਿਉਂਕਿ 85% ਅਸਰ ਜਿਹੜਾ ਮਾਂ ਦਾ ਬੱਚੇ ਉੱਤੇ ਪੈਂਦਾ। ਮਾਫ ਕਰਨਾ, ਲਾਈਵ ਚੱਲਦਾ ਪਿਆ, ਹੋ ਸਕਦਾ ਮੇਰੀਆਂ ਗੱਲਾਂ ਦੇ ਨਾਲ ਕਈਆਂ ਨੂੰ ਮਿਰਚਾਂ ਬਹੁਤ ਲੱਗਦੀਆਂ ਨੇ। 85% ਅਸਰ ਜਿਹੜਾ ਮਾਂ ਦਾ ਬੱਚੇ ਉੱਤੇ ਪੈਂਦਾ ਹੈ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਡਾਕੂ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਵਕੀਲ ਬਣਾ ਸਕਦੀ ਆ, ਜੱਜ ਬਣਾ ਸਕਦੀ ਆ, ਬੜਾ ਕੁਝ ਬਣਾ ਸਕਦੀ, ਡਾਕਟਰ ਬਣਾ ਸਕਦੀ ਆ। ਤੇ ਜੇ ਮਾਂ ਚਾਹਵੇ ਤੇ ਆਪਣੇ ਬੱਚਿਆਂ ਨੂੰ ਨਸ਼ੇੜੀ ਵੀ ਬਣਾ ਸਕਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕੁਝ ਵੀ ਕਰ ਸਕਦੀ ਮਾਂ, ਕਿਉਂਕਿ 85% ਅਸਰ ਜਿਹੜਾ ਬੱਚੇ ਉੱਤੇ ਮਾਂ ਦਾ ਪੈਂਦਾ, 15% ਪਿਓ ਦਾ ਪੈਂਦਾ, ਕਿਉਂਕਿ ਪਿਓ ਜਿਹੜਾ ਬਾਹਰ ਰਹਿੰਦਾ ਗਾ। ਮਾਂ ਜਿਹੜਾ ਜ਼ਿਆਦਾ ਜਿਹੜਾ ਆਪਣੇ ਬੱਚੇ ਦੇ ਕੋਲ ਰਹਿੰਦੀ ਹੈ। ਇਹ ਗੱਲ ਮੈਂ ਪਹਿਲਾਂ ਵੀ ਕੀਤੀ ਸੀ ਤੇ ਕਿਸੇ ਨੇ ਮੈਨੂੰ ਕਿਹਾ ਸੀ ਕਿ ਜ਼ਰੂਰੀ ਨਹੀਂ ਹੁੰਦਾ ਕਿ ਸਾਰਾ ਜਿਹੜਾ ਕੁਝ ਜਿਹੜਾ ਮਾਂ ਨੇ ਕਰਨਾ ਹੁੰਦਾ, ਪਿਓ ਦਾ ਵੀ ਓਨਾ ਕੰਮ ਹੁੰਦਾ। ਕਿਉਂਕਿ ਕਈ ਵਾਰ ਮੈਂ ਉਸ ਮਾਤਾ ਜੀ ਦੀ ਗੱਲ ਦੇ ਨਾਲ ਵੀ ਸਹਿਮਤ ਹਾਂ, ਪਰ ਪਿਤਾ ਜਿਹੜਾ ਸਾਰੀ ਦਿਹਾੜੀ ਜਿਹੜਾ ਬਾਹਰ ਰਹਿੰਦਾ, ਕੰਮਕਾਰ ਕਰਨ ਵਾਸਤੇ ਕਈ ਵਾਰ ਉਸ ਨੂੰ ਵਿਦੇਸ਼ ਦੀ ਧਰਤੀ ਤੇ ਵੀ ਜਾਣਾ ਪੈਂਦਾ ਗਾ। ਮਾਂ ਜਿਹੜੀ ਆ ਆਪਣੇ ਬੱਚੇ ਦੇ ਕੋਲ ਰਹਿੰਦੀ ਹੈ, ਹਮੇਸ਼ਾ ਬੱਚਾ ਜਿਹੜਾ ਉਸ ਦੀ ਨਿਗਰਾਨੀ ਦੇ ਵਿੱਚ ਵੱਡਾ ਹੁੰਦਾ ਹੈ। ਤੇ ਮਾਂ ਚਾਹਵੇ ਤੇ ਬੜਾ ਕੁਝ ਹੋ ਸਕਦਾ ਹੈ। ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ, ਮਾਂ ਚਾਹਵੇ ਤੇ ਆਪਣੇ ਬੱਚੇ ਨੂੰ ਚੋਰ ਡਾਕੂ ਬਣਾ ਸਕਦੀ। ਇਹ ਮਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਬੱਚੇ ਨੂੰ ਬਣਾਉਣਾ ਕੀ ਹੈ। ਤੇ ਬਣਾ ਵੀ ਮਾਂ ਤਾਂ ਸਕਦੀ ਜੇ ਮਾਂ ਆਪ gurbani ਪੜ੍ਹਦੀ ਹੈ, ਗੁਰ ਇਤਿਹਾਸ ਪੜ੍ਹਦੀ ਹੈ ਤੇ ਲਾਗੇ ਬੱਚੇ ਨੂੰ ਬਿਠਾ ਕੇ ਉਸ ਨੂੰ ਸੁਣਾਉਂਦੀ ਆ ਕਿ ਪੁੱਤ ਸਾਡੇ ਆਹ ਪੰਜ ਪਿਆਰੇ ਨੇ, ਸਾਡੇ ਆਹ ਚਾਰ ਸਾਹਿਬਜ਼ਾਦੇ ਨੇ, ਸਾਡੇ 10 ਗੁਰੂ ਸਾਹਿਬਾਨ ਨੇ, ਸਾਡੇ 40 ਮੁਕਤੇ ਨੇ, ਸਾਡੇ ਇੰਨੇ ਸ਼ਹੀਦ ਨੇ। ਜੇ ਉਹਨਾਂ ਦੇ ਬਾਰੇ ਆਪਣੇ ਬੱਚਿਆਂ ਨੂੰ ਦੱਸੇ ਤੇ ਸਾਡੇ ਬੱਚੇ ਜਿਹੜੇ gurbani ਦੇ ਨਾਲ ਜੁੜਨਗੇ। ਜੇ ਮਾਂ ਆਪ ਸਾਰੀ ਦਿਹਾੜੀ ਫੋਨ ਤੇ, WhatsApp ਤੇ ਲੱਗੀ ਰਹਿੰਦੀ, Facebook ਤੇ ਲੱਗੀ ਰਹਿੰਦੀ ਆ, Instagram ਤੇ ਲੱਗੀ ਰਹਿੰਦੀ, Snapchat ਤੇ ਲੱਗੀ ਰਹਿੰਦੀ ਆ, ਫਿਰ ਸਾਡੇ ਬੱਚੇ ਵੀ ਉਦਾਂ ਦੇ ਹੋਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹੋ ਸਕਦਾ ਹੁਣ ਇਹ ਗੱਲਾਂ ਸੁਣ ਕੇ ਕਈਆਂ ਨੂੰ ਮਿਰਚਾਂ ਲੱਗਣਗੀਆਂ, ਕਿਉਂਕਿ ਸਾਡੇ ਆਮ ਭਾਸ਼ਾ ਹੈ, ਸੱਚ ਜਿਹੜਾ ਬੋਲਦਾ ਮਿਰਚਾਂ ਤੇ ਲੱਗਦੀਆਂ ਭੇਡਾਂ ਨੂੰ। ਸਾਡਾ ਇਹ ਸਿਧਾਂਤ ਬਣਿਆ ਪਿਆ, ਮਾਫ ਕਰਨਾ, ਲਾਈਵ ਚੱਲਦਾ ਪਿਆ।
ਅਸੀਂ ਆਪਣੇ ਬੱਚਿਆਂ ਨੂੰ gurbani ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ। ਆ ਦੇਖੀਦਾ ਨਾ ਸਾਡੇ ਨੌਜਵਾਨ ਗੱਭਰੂ ਬੁਲਟ ਭਜਾ ਕੇ ਛੂੰ ਕਰਕੇ ਉਧਰ ਨੂੰ ਤੇ ਉਧਰ ਨੂੰ ਤੇ ਉਧਰ ਨੂੰ, ਬਸ ਸਾਡੇ ਕੋਲ ਇਹੋ ਸਿਧਾਂਤ ਰਹਿ ਗਿਆ। ਅੱਜ ਅਸੀਂ ਮੋਟਰਸਾਈਕਲ ਤੇ ਚੱਲ ਉਧਰ ਨੂੰ, ਚੱਲ ਉਧਰ ਨੂੰ। ਹੁਣ ਤੇ ਪੈਟਰੋਲ ਪੰਪ ਵਾਲਾ ਵੀ ਕਹਿਣ ਲੱਗ ਪਿਆ, ਕਹਿੰਦਾ ਪਿੰਡ ਵਾਲਿਆਂ ਨੇ ਸਾਡੇ ਨਾਲ ਹਿੱਸਾ ਪਾਇਆ ਹੋਇਆ ਹੈ, ਕਹਿੰਦਾ ਕਿ ਜਿੰਨਾ ਪੈਟਰੋਲ ਵਿਕਦਾ ਨਾ ਸਾਡਾ ਪਿੰਡ ਨਿਜ਼ਾਮਪੁਰ ਦੇ ਵਿੱਚ ਵਿਕਦਾ। ਬੋਲੋ ਸਤਨਾਮ। ਇਹ ਹਾਲਾਤ ਬਣੇ ਪਏ ਨੇ ਸਾਡੇ। ਮਾਫ ਕਰਨਾ, ਆਪਣੇ ਬੱਚਿਆਂ ਨੂੰ gurbani ਦੇ ਨਾਲ ਜੋੜੀਏ, ਗੁਰ ਇਤਿਹਾਸ ਦੇ ਨਾਲ ਜੋੜੀਏ। ਸਾਡੇ ਬੱਚੇ ਜਿਹੜੇ ਗਲਤ ਸੰਗਤ ਦੇ ਵਿੱਚ ਫਿਰਦੇ ਨੇ, ਇਕੱਠ ਬਣਾ ਕੇ ਮੋੜਾਂ ਦੇ ਉੱਤੇ ਖਲੋਂਦੇ ਫਿਰਦੇ ਨੇ, ਬੁਲਟਾਂ ਦੇ ਪਟਾਕੇ ਪਾਉਂਦੇ ਫਿਰਦੇ ਨੇ, ਮੋਟਰਸਾਈਕਲ ਚਕਾਉਂਦੇ ਫਿਰਦੇ ਨੇ, ਸਟੰਟ ਮਾਰਦੇ ਨੇ। ਆਪਣੇ ਮਾਂ ਪਿਓ ਨੂੰ ਖਾਸ ਕਰਕੇ ਬੇਨਤੀ ਆ ਕਿ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ ਕਿ ਸਾਡੇ ਬੱਚੇ ਕਰਦੇ ਕੀ ਪਏ ਨੇ, ਕਿਹੜੀ ਸੰਗਤ ਵਿੱਚ ਬੈਠੇ ਨੇ, ਕਿਉਂਕਿ ਮਨੁੱਖ ਜਿੱਦਾਂ ਦੀ ਸੰਗਤ ਕਰਦਾ ਏ ਉਹ ਉਦਾਂ ਦਾ ਹੋ ਜਾਂਦਾ। ਜੇ ਕਿਸੇ ਭਲੇ ਪੁਰਸ਼ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ਾਂ ਵਾਂਗ ਬਣ ਜਾਵੇਗਾ, ਜੇ ਕਿਸੇ ਨਸ਼ੇੜੀ ਦੀ ਸੰਗਤ ਕਰੇਗਾ ਨਸ਼ੇੜੀ ਬਣ ਜਾਵੇਗਾ। ਅੱਜ ਅਸੀਂ ਅਰਦਾਸਾਂ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਗੱਡੀ ਮਿਲ ਜਾਵੇ, ਕਾਰ ਮਿਲ ਜਾਵੇ, ਬੁਲਟ ਮਿਲ ਜਾਵੇ, ਜ਼ਮੀਨ ਜਾਇਦਾਦ ਮਿਲ ਜਾਵੇ, ਵਿਦੇਸ਼ਾਂ ਦੀ ਟਿਕਟ ਮਿਲ ਜਾਵੇ, visa ਮਿਲ ਜਾਵੇ। ਇਹ ਤੇ ਅਸੀਂ ਅਰਦਾਸਾਂ ਬੜੀਆਂ ਕਰ ਲਈਆਂ ਨੇ, ਪਰ ਅੱਜ ਤੱਕ ਮੈਂ ਕਦੇ ਨਹੀਂ ਸੁਣਿਆ ਕਿ ਕਿਸੇ ਮਾਂ ਪਿਓ ਨੇ ਆਪਣੇ ਬੱਚੇ ਦੀ ਅਰਦਾਸ ਬੇਨਤੀ ਕਰਵਾਈ ਹੋਵੇ ਕਿ ਭਾਈ ਸਾਹਿਬ ਸਾਡੇ ਬੱਚੇ ਦੀ ਅਰਦਾਸ ਕਰੋ ਕਿ ਸਾਡੇ ਬੱਚੇ ਨੂੰ ਨਾਮਦਾਨ ਦੀ ਪ੍ਰੀਤ ਬਖਸ਼ਿਸ਼ ਹੋ ਜਾਵੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹਾਲਾਤ ਬਣੇ ਪਏ ਨੇ। ਬੇਨਤੀ ਕਰਦੇ ਹਾਂ ਸਭ ਸੰਗਤਾਂ ਦੇ ਅੱਗੇ ਕਿ ਆਪਣੇ ਬੱਚਿਆਂ ਨੂੰ gurbani ਦੇ ਨਾਲ ਜੋੜੋ, ਗੁਰ ਇਤਿਹਾਸ ਦੇ ਨਾਲ ਜੋੜੋ, ਆਪ ਵੀ ਗੁਰੂ ਘਰ ਵਿੱਚ ਆਇਆ ਕਰੋ ਤੇ ਆਪਣੇ ਬੱਚਿਆਂ ਨੂੰ ਵੀ gurbani ਦੇ ਨਾਲ ਜੋੜੋ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ, ਅਨੇਕ ਪ੍ਰਕਾਰ ਦੀਆਂ ਗਲਤੀਆਂ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਕੂਕਰ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ।